ਹੈਲੋ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਜਿਹੜੀ ਕਹਾਣੀ ਹੈਗੀ, ਉਹ ਇੱਕ ਐਸੀ ਕਹਾਣੀ ਹੈ ਕਿ ਜਿਸ ਪਤਨੀ ਦੇ ਮਰਡਰ ਦੇ ਕੇਸ ਦੇ ਵਿੱਚ ਪਤੀ ਅਤੇ ਉਸਦਾ ਦੋਸਤ ਜੇਲ੍ਹ ਵਿੱਚ ਸੀ, ਉਹ ਹੀ ਪਤੀ ਅਚਾਨ ਪਤਨੀ ਅਚਾਨਕ ਸੱਤ ਸਾਲਾਂ ਬਾਅਦ ਉਸ ਪਤੀ ਨੂੰ ਜਦੋਂ ਮਿਲਦੀ ਏ ਜਿੰਦਾ, ਅਤੇ ਉਹ ਕਹਾਣੀ ਕਿਸ ਤਰ੍ਹਾਂ ਸਾਰੀ ਗੁਜ਼ਰਦੀ ਏ, ਕਿਸ ਤਰ੍ਹਾਂ ਉਸ ਦਾ ਕਤਲ ਹੁੰਦਾ ਏ ਅਤੇ ਕਿਸ ਤਰ੍ਹਾਂ ਉਹ ਵਾਪਸ ਉਸ ਆਪਦੇ ਪਤੀ ਨੂੰ, ਸੋਨੂੰ ਨੂੰ ਮਿਲਦੀ ਏ। ਇਹ ਕਹਾਣੀ ਤਾਂ ਜ਼ਰੂਰ ਸੁਣਿਆ ਲਾਸਟ ਤੱਕ, ਤਾਂ ਹੀ ਤੁਹਾਨੂੰ ਸਾਰਾ ਇਸ ਕਹਾਣੀ ਦੇ ਬਾਰੇ ਪਤਾ ਲੱਗੇਗਾ। ਇਹ ਕਹਾਣੀ ਹੈਗੀ ਏ ਮਹਿੰਦੀ ਬਾਲਾਪੁਰ ਦੀ, ਠੀਕ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਸੋਨੂੰ ਹੁੰਦਾ ਏ, ਉਸ ਨੂੰ ਇੱਕ ਆਰਤੀ ਨਾਮ ਦੀ ਕੁੜੀ ਮਿਲਦੀ ਏ ਅਤੇ ਉਸ ਨਾਲ ਉਸ ਨੂੰ ਪਿਆਰ ਹੋ ਜਾਂਦਾ ਏ, ਜਿਹੜੀ ਕਿ ਉਹਨੂੰ ਵਰਿੰਦਾਵਨ ਦੇ ਵਿੱਚ ਮਿਲਦੀ ਏ ਅਤੇ ਉੱਥੇ ਉਸ ਨੂੰ ਉਸ ਨਾਲ ਪਿਆਰ ਹੋ ਜਾਂਦਾ ਏ। ਅਤੇ ਹੌਲੀ ਹੌਲੀ ਉਹ ਕੁੜੀ ਅਤੇ ਮੁੰਡੇ ਇੱਕ ਦੂਜੇ ਦੇ ਕਾਫੀ ਪਿਆਰ ਦੇ ਵਿੱਚ ਪੈ ਜਾਂਦੇ ਆ, ਜਿਸ ਕਰਕੇ ਉਹ ਦੋਵੇਂ ਜਾਣੇ ਆਪਦਾ ਵਿਆਹ ਕੋਰਟ ਮੈਰਿਜ ਵਿੱਚ ਕਰਵਾ ਲੈਂਦੇ ਨੇ। ਅਤੇ ਕੋਰਟ ਮੈਰਿਜ ਕਰਵਾ ਕੇ ਅਤੇ ਜਿਹੜੀ ਆਰਤੀ ਹੁੰਦੀ ਏ, ਉਹ ਆਪਣੇ ਪਤੀ ਸੋਨੂੰ ਦੇ ਘਰ ਵਿੱਚ ਆ ਜਾਂਦੀ ਏ। ਜਦੋਂ ਉਸ ਦੇ ਘਰ ਵਿੱਚ ਆਉਂਦੀ ਏ ਅਤੇ ਉਸ ਦੇ ਘਰ ਦੇ ਹਾਲਾਤ ਦੇਖਦੀ ਏ ਅਤੇ ਉਹ ਬਹੁਤ ਪਛਤਾਉਂਦੀ ਏ ਕਿ ਮੈਂ ਕਿੱਥੇ ਫਸ ਗਈ। ਉਹ ਕੀ ਦੇਖਦੀ, ਫਿਰ ਹੌਲੀ ਹੌਲੀ ਆਪਣੇ ਪਤੀ ਤੋਂ ਮੰਗ ਕਰਨ ਲੱਗ ਪੈਂਦੀ ਏ ਪੈਸੇ ਦੀ ਜਾਂ ਕੋਈ ਗਿਫਟ ਵਗੈਰਾ, ਹਾਰ ਸ਼ਿੰਗਾਰ ਲਈ, ਸੋਨਾ ਵਗੈਰਾ। ਇਸ ਤਰ੍ਹਾਂ ਕਰਕੇ ਉਹਦੀਆਂ ਮੰਗਾਂ ਦਿਨੋਂ ਦਿਨ ਵਧਣ ਲੱਗ ਪੈਂਦੀਆਂ। ਸੋਨੂੰ ਜਿਹੜਾ ਕਿ ਗਰੀਬ ਪਰਿਵਾਰ ਦਾ ਹੁੰਦਾ ਅਤੇ ਉਸਦੇ ਭੈਣ ਭਰਾ ਵੀ ਹੁੰਦੇ ਨੇ, ਅਤੇ ਉਹ ਉਸ ਉਸ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਸਕਿਆ ਸੀ। ਇਸ ਕਰਕੇ ਉਹਨਾਂ ਦਾ ਅੱਠ ਸਤੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਜਿਹੜੀ ਉਹਦੀ ਵਾਈਫ ਸੀ, ਸੋਲਾਂ ਸਤੰਬਰ ਨੂੰ ਉਹ ਗਾਇਬ ਹੋ ਜਾਂਦੀ ਏ, ਠੀਕ ਹੈ, ਕਿ ਜਦੋਂ ਚੌਦਾਂ ਤੋਂ ਸੋਲਾਂ ਦੇ ਵਿੱਚ ਵਿੱਚ ਉਹ ਗਾਇਬ ਹੋ ਜਾਂਦੀ ਏ, ਕਿ ਉਸ ਦਾ ਕੁਛ ਪਤਾ ਹੀ ਨਹੀਂ ਲੱਗਦਾ ਕਿ ਉਹ ਕਿੱਥੇ ਗਈ, ਕਿੱਥੇ ਨਹੀਂ ਗਈ। ਇਸ ਕਰਕੇ ਉਹ ਉਸ ਦਾ ਜਿਹੜਾ ਪਤੀ ਹੁੰਦਾ ਹੈ ਸੋਨੂੰ, ਉਹ ਬਹੁਤ ਹੀ ਜ਼ਿਆਦਾ ਟੈਨਸ਼ਨ ਵਿੱਚ ਹੋ ਜਾਂਦਾ ਹੈ ਅਤੇ ਉਹ ਆਪਣੀ ਪਤਨੀ ਨੂੰ ਲੱਭਣ ਦੇ ਵਿੱਚ ਲੱਗ ਜਾਂਦਾ ਹੈ। ਕਦੇ ਸਾਰੇ ਆਲੇ ਦੁਆਲੇ, ਸਾਰੇ ਜਿਵੇਂ ਆਪਦਾ ਮਹਿੰਦੀਪੁਰਾ ਸਾਰਾ ਇਲਾਕਾ ਛਾਣ ਮਾਰਦਾ, ਪਰ ਉਸ ਨੂੰ ਉਸ ਦੀ ਪਤਨੀ ਕਿਤੇ ਵੀ ਨਹੀਂ ਮਿਲਦੀ। ਪੁਲਿਸ ਕੋਲ ਜਾਂਦਾ ਨਹੀਂ, ਕਿਉਂਕਿ ਉਹ ਡਰਦਾ ਸੀ ਕਿ ਹਨਾ ਕਿ ਕਿਤੇ ਮੇਰੀ ਪਤਨੀ ਉੱਥੇ ਵੀ ਜਾ ਕੇ ਉਹਨਾਂ ਦੇ ਕੋਲ ਇਹ ਸ਼ਿਕਾਇਤਾਂ ਨਾ ਕਰੇ, ਕਿ ਮੰਗ ਨਾ ਕਰਨ ਲੱਗ ਪਏ ਪੈਸਿਆਂ ਦੀ ਜਾਂ ਕਿਸ ਤਰ੍ਹਾਂ। ਇਸ ਕਰਕੇ ਉਹ ਪੁਲਿਸ ਕੋਲ ਨਹੀਂ ਜਾਂਦਾ। ਉਸ ਦੇ ਮਾਂ ਪਿਓ ਕੋਲ ਵੀ ਜਾਂਦਾ ਏ ਆਰਤੀ ਦੇ, ਅਤੇ ਉਸ ਦੇ ਮਾਂ ਪਿਓ ਵੀ ਕਹਿੰਦੇ ਨੇ ਕਿ ਸਾਨੂੰ ਤਾਂ ਨਹੀਂ ਪਤਾ, ਤੈਨੂੰ ਹੀ ਪਤਾ ਹੋਣਾ ਚਾਹੀਦਾ। ਫਿਰ ਕੀ ਹੁੰਦਾ ਹੈ, ਜਿਹੜਾ ਉਸ ਦੇ ਮਾਤਾ ਪਿਤਾ ਹੁੰਦੇ ਨੇ ਅਤੇ ਉਹ ਆਉਂਦੇ ਨੇ ਅਤੇ ਉੱਥੇ ਸਤਾਰਾਂ ਅਠਾਰਾਂ ਤਰੀਕ ਨੂੰ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ। ਅਤੇ ਜਦੋਂ ਉਹ ਪੁੱਛਦੇ ਨੇ ਪੁਲਿਸ ਵਾਲੇ ਕਿ ਹਾਂ, ਤੁਹਾਨੂੰ ਕਿਸੇ 'ਤੇ ਸ਼ੱਕ, ਅਤੇ ਉਹ ਉਸ ਦੇ ਪਤੀ ਦਾ ਨਾਂ ਹੀ ਉਸ ਦਾ ਪਿਤਾ ਲੈ ਦਿੰਦਾ ਹੈ ਕਿ ਹਾਂ, ਉਸ ਦੇ ਪਿਤਾ ਪਤੀ ਦੇ ਹੀ ਹੋ ਸਕਦਾ ਹੈ। ਅਤੇ ਫਿਰ ਉਹ ਪੁਲਿਸ ਵਾਲੇ ਇੰਨੀ ਉਹ ਗੱਲ ਨੂੰ ਸੀਰੀਅਸ ਨਹੀਂ ਲੈਂਦੇ ਅਤੇ ਉਹ ਉਸ ਨੂੰ ਗੱਲ ਨੂੰ ਬੰਦ ਕਰ ਦਿੰਦੇ ਨੇ ਅਤੇ ਇਹ ਉਹ ਇਸ ਤਰ੍ਹਾਂ ਹੀ ਟਾਈਮ ਲੰਘਣ ਲੱਗ ਪੈਂਦਾ। ਫਿਰ ਥੋੜ੍ਹੇ ਟਾਈਮ ਬਾਅਦ ਹੀ ਵਰਿੰਦਾਵਨ ਦੀ ਜਿਹੜੀ ਪੁਲਿਸ ਹੁੰਦੀ ਹੈ, ਉਹਨਾਂ ਨੂੰ ਇੱਕ ਲਾਸ਼ ਮਿਲਦੀ ਹੈ। ਲਾਸ਼ ਮਿਲਦੀ ਹੈ ਅਤੇ ਜਦੋਂ ਉਹ ਲਾਸ਼ ਮਿਲਦੀ ਹੈ, ਪੁਲਿਸ ਦੇ ਦਿਮਾਗ ਵਿੱਚ ਉਹ ਜਿਹੜੀ ਗੁੰਮਸ਼ੁਦਗੀ ਦੀ ਰਿਪੋਰਟ ਆਰਤੀ ਦੀ ਹੁੰਦੀ ਹੈ, ਉਹ ਵੀ ਯਾਦ ਆ ਜਾਂਦੀ ਉਹਨਾਂ ਨੂੰ ਅਤੇ ਫਿਰ ਉਹ ਉਸ ਲਈ ਖਾਸ ਉਹਦੀ ਜਾਂਚ ਕਰਵਾਉਣ ਦੇ ਲਈ ਉਸਦੇ ਪਿਤਾ ਨੂੰ ਬੁਲਾਉਂਦੇ ਨੇ ਆਰਤੀ ਦੀ। ਜਦੋਂ ਪਿਤਾ ਦਾ ਆ ਆਉਂਦਾ ਹੈ ਆਰਤੀ ਦਾ ਅਤੇ ਉਹ ਕਹਿੰਦਾ ਹੈ ਕਿ ਹਾਂ, ਇਹ ਮੇਰੀ ਬੇਟੀ ਹੈ, ਅਤੇ ਉਹ ਉਸ ਨੂੰ ਛਾਣਬੀਣ ਕਰਨ ਲੱਗ ਪੈਂਦੇ ਨੇ ਅਤੇ ਉਹ ਆਰਤੀ ਨੂੰ ਮਰੀ ਹੋਈ ਸਮਝ ਕੇ, ਮਰੀ ਹੋਈ ਨੂੰ ਦੇਖ ਕੇ ਉਸਦਾ ਪਿਤਾ ਬਹੁਤ ਹੀ ਜ਼ਿਆਦਾ ਰੋਣ ਲੱਗ ਪੈਂਦਾ ਹੈ, ਕੁਰਲਾਉਂਦਾ ਹੈ, ਠੀਕ ਹੈ, ਅਤੇ ਕਹਿੰਦਾ ਹੈ ਕਿ ਇਹ ਮੇਰੀ ਬੇਟੀ ਹੈ। ਜਦੋਂ ਫਿਰ ਉਸ ਨੂੰ ਇਸ ਕਤਲ ਦੇ ਬਾਰੇ ਪੁੱਛਿਆ ਜਾਂਦਾ ਕਿ ਤੁਹਾਨੂੰ ਕਿਸੇ 'ਤੇ ਸ਼ੱਕ ਹੈ, ਅਤੇ ਉਹ ਫਿਰ ਉਸਦੇ ਪਤੀ ਦਾ ਨਾਂ ਹੀ ਲੈਂਦਾ ਹੈ। ਉਸਦੇ ਪਤੀ ਅਤੇ ਉਸਦੇ ਦੋਸਤ ਇੱਕ ਨੂੰ ਚੱਕ ਕੇ ਲੈ ਆ ਜਾਂਦਾ ਹੈ ਥਾਣੇ ਦੇ ਵਿੱਚ ਅਤੇ ਉਹ ਉਹ ਕੁਝ ਵੀ ਨਹੀਂ ਕਬੂਲਦੇ ਕਿ ਹਾਂ ਕਿ ਅਸੀਂ ਕਤਲ ਕੀਤਾ ਜਾਂ ਨਹੀਂ ਕੀਤਾ। ਇਸ ਕਰਕੇ ਉਹਨਾਂ ਦੇ ਉੱਤੇ ਬਹੁਤ ਹੀ ਜ਼ਿਆਦਾ ਥਰਡ ਡਿਗਰੀ ਇਸਤੇਮਾਲ ਕੀਤੀ ਜਾਂਦੀ ਹੈ, ਉਹਨਾਂ ਨੂੰ ਕੁੱਟਮਾਰ ਕੀਤੀ ਜਾਂਦੀ ਹੈ, ਉਹਨਾਂ ਦੇ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਕੁੱਟਿਆ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਇਹ ਜ਼ੁਲਮ ਤੁਸੀਂ ਕਬੂਲ ਕਰੋ, ਅਤੇ ਪਰ ਉਹ ਫਿਰ ਵੀ ਨਹੀਂ ਮੰਨਦੇ। ਫਿਰ ਉਹਨਾਂ ਦੇ ਵਿੱਚੋਂ ਜਿਹੜਾ ਸੋਨੂੰ ਹੁੰਦਾ, ਉਸ ਦੀਆਂ ਉਂਗਲਾਂ ਦੇ ਨਹੁੰ ਉਖਾੜ ਦਿੱਤੇ ਜਾਂਦੇ ਆ ਪੁਲਿਸ ਵੱਲੋਂ ਇੰਨਾ ਜ਼ਿਆਦਾ, ਅਤੇ ਫਿਰ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਕਿ ਤੁਹਾਡਾ ਇਨਕਾਊਂਟਰ ਕਰ ਦਿੱਤਾ ਜਾਏਗਾ। ਅਤੇ ਫਿਰ ਇਹ ਇਨਕਾਊਂਟਰ ਦੀਆਂ ਗੱਲਾਂ ਉਹਨਾਂ ਨੇ ਪਹਿਲਾਂ ਵੀ ਕਾਫੀ ਸੁਣੀਆਂ ਸੀ, ਇਸ ਕਰਕੇ ਉਹ ਡਰ ਗਏ ਅਤੇ ਉਹਨਾਂ ਨੇ ਕਬੂਲ ਕਰ ਲਿਆ। ਅਤੇ ਉਹ ਇਸੇ ਤਰ੍ਹਾਂ ਹੀ ਉਹਨਾਂ ਪੁਲਿਸ ਵਾਲਿਆਂ ਨੂੰ ਉਦੋਂ ਪੰਦਰਾਂ ਕੁ ਹਜ਼ਾਰ ਰੁਪਏ ਦਾ ਇਨਾਮ ਵੀ ਮਿਲਿਆ ਸੀ ਕਿ ਇਸ ਕੇਸ ਨੂੰ ਇੰਨੀ ਜਲਦੀ ਸੁਲਝਾ ਲੈਣ ਲਈ, ਇਸ ਕਰਕੇ ਉਹਨਾਂ ਨੂੰ ਪੰਦਰਾਂ ਕੁ ਹਜ਼ਾਰ ਰੁਪਏ ਦਾ ਇਨਾਮ ਵੀ ਮਿਲਿਆ ਸੀ। ਇਹ ਗੱਲ ਇਸੇ ਤਰ੍ਹਾਂ ਹੀ ਚੱਲਦੀ ਹੈ ਅਤੇ ਉੱਧਰ ਸੋਨੂੰ ਅਤੇ ਜਿਹੜਾ ਉਸ ਦਾ ਫਰੈਂਡ ਸੀ ਗੋਪਾਲ, ਉਸ ਨੂੰ ਜੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ ਅਤੇ ਫਿਰ ਸਜ਼ਾ ਦਿੱਤੀ ਜਾਂਦੀ ਹੈ। ਇਸੇ ਸਜ਼ਾ ਦੇ ਭੁਗਤ ਭੁਗਤਣ ਦੇ ਦੌਰਾਨ ਉਹਨਾਂ ਨੂੰ ਫਿਰ ਉਹਦਾ ਜਿਹੜਾ ਗੋਪਾਲ ਜਿੰਨਾ ਜਿਸ ਘਰ ਕੰਮ ਕਰਦਾ ਸੀ ਵਗੈਰਾ, ਜਿੱਥੇ ਕੰਮ ਕਰਦਾ ਸੀ, ਉਸ ਉਹਨਾਂ ਨੂੰ ਯਕੀਨ ਨਹੀਂ ਸੀ ਆਉਂਦਾ ਸੀ ਕਿ ਇੰਨਾ ਸਿੱਧਾ ਸਾਦਾ, ਇੰਨਾ ਵਧੀਆ ਇਨਸਾਨ ਇਹ ਕਤਲ ਕਰ ਸਕਦਾ। ਉਹ ਉਸ ਦੇ ਵੱਲੋਂ ਕਤਲ ਲੜ ਰਿਹਾ ਸੀ ਅਤੇ ਇਸ ਦੇ ਦੌਰਾਨ ਹੀ ਉਹਨਾਂ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਗੋਪਾਲ ਦੀ ਜ਼ਮਾਨਤ ਕਰਵਾ ਲਈ ਅਤੇ ਫਿਰ ਜਿਹੜਾ ਉਹਦੇ ਨਾਲ ਸੋਨੂੰ ਸੀ, ਦੋ ਹਜ਼ਾਰ ਸਤਾਰਾਂ ਵਿੱਚ ਉਸ ਦੀ ਵੀ ਜ਼ਮਾਨਤ ਹੋ ਗਈ। ਫਿਰ ਉਹ ਦੋਵੇਂ ਜਾਣੇ ਜਦੋਂ ਆਪਦੇ ਆਪਦੇ ਘਰਾਂ ਵਿੱਚ ਆਉਂਦੇ ਨੇ ਅਤੇ ਤੁਹਾਨੂੰ ਪਤਾ ਹੈ ਕਿ ਘਰ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਸਨ, ਕਿਉਂਕਿ ਜਿਹੜੇ ਸੋਨੂੰ ਸੀ ਉਸ ਦੇ ਵੀ ਉਸ ਦੇ ਤਾਂ ਭੈਣ ਭਰਾ ਵਿਆਹੇ ਹੋਏ ਸੀ ਕਿ ਉਹ ਸਾਰਿਆਂ ਤੋਂ ਛੋਟਾ ਸੀ ਅਤੇ ਗੋਪਾਲ ਜਿਸ ਦਾ ਹਾਲੇ ਵਿਆਹ ਨਹੀਂ ਹੋਇਆ ਸੀ, ਕਿ ਵਿਆਹ ਰੱਖਿਆ ਹੋਇਆ ਸੀ, ਉਸ ਦਾ ਰਿਸ਼ਤਾ ਟੁੱਟ ਜਾਂਦਾ ਹੈ ਅਤੇ ਦੂਜੇ ਭੈਣ ਭਰਾਵਾਂ ਦਾ ਕੋਈ ਵਿਆਹ ਨਹੀਂ ਹੁੰਦਾ, ਕਿਉਂਕਿ ਸਾਰਿਆਂ ਨੂੰ ਹੀ ਇਹ ਹੁੰਦਾ ਹੈ ਕਿ ਇਹ ਤਾਂ ਹੈ ਨਾ ਕਿ ਕੁੜੀਆਂ ਨੂੰ ਮਾਰ ਦਿੰਦੇ ਨੇ ਜਾਂ ਇਸ ਤਰ੍ਹਾਂ ਕਰਕੇ ਸਾਰੇ ਉਸ ਘਰ ਤੋਂ ਦੂਰ ਹੋ ਜਾਂਦੇ ਨੇ ਅਤੇ ਜਿਹੜਾ ਗੋਪਾਲ ਦਾ ਰਿਸ਼ਤਾ ਵੀ ਕਿਤੇ ਨਾ ਕਿਤੇ ਟੁੱਟ ਜਾਂਦਾ ਹੈ।
ਅਤੇ ਫਿਰ ਇਸੇ ਕਰ ਦੌਰਾਨ ਹੀ ਉਸਦੇ ਭੈਣ ਭਰਾਵਾਂ ਦਾ ਵੀ ਕੋਈ ਵੀ ਰਿਸ਼ਤਾ ਨਹੀਂ ਕਰਦਾ। ਤੁਹਾਨੂੰ ਵੀ ਪਤਾ ਕੋਈ ਮਾੜੀ ਜਿਹੀ ਬਦਨਾਮੀ ਹੋ ਜੇ, ਕੋਈ ਤਾਂ ਨਹੀਂ ਕਰਦਾ, ਤਾਂ ਫਿਰ ਕਤਲ ਦਾ ਇਲਜ਼ਾਮ ਉਹਨਾਂ ਦੇ ਸਿਰ 'ਤੇ ਲੱਗਾ ਸੀ ਅਤੇ ਇਸ ਕਰਕੇ ਉਹਨਾਂ ਲਈ ਸਾਰੇ ਸਾਰੀ ਉਹਨਾਂ ਦੀ ਜ਼ਿੰਦਗੀ ਖਰਾਬ ਹੋ ਗਈ ਸੀ। ਇਸੇ ਦੌਰਾਨ ਹੀ ਉਹ ਸੋਚਦੇ ਨੇ ਕਿ ਨਾ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਇਹ ਕਲੰਕ ਨੂੰ ਦੂਰ ਕਰਦੇ ਹਾਂ ਅਤੇ ਜੇ ਕਈ ਜਿਹੜੇ ਲੋਕ ਉਹਨਾਂ ਨੂੰ ਪਰਸਨਲ ਜਾਣਦੇ ਸੀ ਅਤੇ ਉਹ ਸੋਚਦੇ ਸੀ ਕਿ ਇਹ ਕਤਲ ਨਹੀਂ ਕਰ ਸਕਦੇ, ਹੈ ਨਾ, ਯਕੀਨ ਸੀ। ਇਸੇ ਦੌਰਾਨ ਇੱਕ ਦਿਨ ਗੋਪਾਲ ਜਿਸ ਦੁਕਾਨ 'ਤੇ ਜਾਂਦਾ ਹੈ ਅਤੇ ਉੱਥੇ ਉਹਨੂੰ ਇੱਕ ਦੱਸਦਾ ਹੈ ਕਿ ਸੋਨੂੰ ਦੀ ਵਾਈਫ ਦੀ ਤਰ੍ਹਾਂ ਹੀ ਜਿਹੜਾ ਵਰਿੰਦਾਵਨ ਦੇ ਵਿੱਚ ਇੱਕ ਗਾਉਂ, ਉੱਥੇ ਉਹ ਇੱਕ ਲੇਡੀ ਰਹਿੰਦੀ ਹੈ, ਉਸ ਦੇ ਤਰ੍ਹਾਂ ਹੀ ਬੋਲਦੀ ਹੈ ਅਤੇ ਮੈਂ ਥੋੜ੍ਹਾ ਬਹੁਤਾ ਪਤਾ ਕੀਤਾ ਅਤੇ ਇਹ ਉਸ ਤੋਂ ਬਾਅਦ ਹੀ ਉੱਥੇ ਰਹਿਣ ਲੱਗੀ ਹੈ, ਜਦੋਂ ਇਹ ਤੁਹਾਡੇ ਮਰਡਰ ਦਾ ਕੇਸ ਤੁਹਾਡੇ 'ਤੇ ਪਿਆ, ਉਸ 'ਤੇ ਥੋੜ੍ਹਾ ਟਾਈਮ ਬਾਅਦ ਕਿ ਉਸ ਟਾਈਮ ਹੀ ਉੱਥੇ ਰਹਿੰਦੀ ਪਈ, ਸੱਤ ਸਾਲ ਹੋ ਗਏ ਨੇ ਉੱਥੇ ਹੀ ਉਹ ਰਹਿ ਰਹੀ ਹੈ। ਫਿਰ ਉਹਨਾਂ ਨੂੰ ਜਦੋਂ ਥੋੜ੍ਹਾ ਪਤਾ ਲੱਗਦਾ, ਫਿਰ ਉਹ ਪੁਲਿਸ ਦੇ ਕੋਲ ਜਾਂਦੇ ਆ। ਪੁਲਿਸ ਵੱਲੋਂ ਉਹਨਾਂ ਦੀ ਕੋਈ ਕਾ ਸੁਣਵਾਈ ਨਹੀਂ ਹੁੰਦੀ। ਫਿਰ ਉਹ ਸੋਚਦੇ ਨੇ ਕਿ ਉਹ ਆਪਾਂ ਨੂੰ ਇਸ ਕੋਈ ਫਾਇਦਾ ਨਹੀਂ ਹੈਗਾ ਪੁਲਿਸ ਦੇ ਕੋਲ ਟੱਕਰਾਂ ਮਾਰਨ ਦਾ, ਆਪਾਂ ਨੂੰ ਆਪ ਹੀ ਕੁਛ ਨਾ ਕੁਛ ਕਰਨਾ ਪੈਣਾ ਹੈ। ਕਿ ਉਹਨਾਂ ਨੂੰ ਇਹ ਹੋ ਗਿਆ ਸੀ ਕਿ ਕਿਤੇ ਨਾ ਕਿਤੇ ਉਹ ਜਿੰਦਾ ਹੈ। ਇਸ ਕਰਕੇ ਫਿਰ ਜਿਹੜਾ ਸੋਨੂੰ ਗੋਪਾਲ ਸੋਨੂੰ ਦੇ ਨਾਲ ਗੱਲ ਕਰਦੇ ਨੇ ਅਤੇ ਦੋਵੇਂ ਜਾਣੇ ਸੋਚਦੇ ਨੇ ਕਿ ਆਪਾਂ ਇਸ ਨੂੰ ਕਿਵੇਂ, ਕਿ ਕਿਸ ਤਰ੍ਹਾਂ ਆਪਾਂ ਇਹ ਦਾਗ ਨੂੰ ਆਪਦੇ ਤੋਂ ਲਾਹੀਏ ਅਤੇ ਕਿਸ ਤਰ੍ਹਾਂ ਆਪਾਂ, ਕਿਉਂਕਿ ਇੱਕ ਉਹਨਾਂ 'ਤੇ ਮੁਕੱਦਮਾ ਤਾਂ ਹਾਲੇ ਵੀ ਚੱਲ ਰਿਹਾ ਸੀ, ਰੋਜ਼ ਦਾ ਅਦਾਲਤਾਂ ਵਿੱਚ ਜਾਣਾ ਬਹੁਤ ਉਹਨਾਂ ਨੂੰ ਔਖਾ ਹੋ ਗਿਆ ਸੀ ਅਤੇ ਜਿਸ ਕਰਕੇ ਉਹਨਾਂ ਦੇ ਪਰਿਵਾਰ ਦੀ ਸਥਿਤੀ ਵੀ ਬਹੁਤ ਜ਼ਿਆਦਾ ਖਰਾਬ ਸੀ। ਫਿਰ ਉਹ ਸੋਚਦੇ ਨੇ ਅਤੇ ਫਿਰ ਉਸੇ ਹੀ ਜਿੱਥੇ ਉਹ ਦੱਸਦਾ ਏ ਉਸੇ ਹੀ ਗਾਉਂ ਦੇ ਵੱਲ, ਉਸੇ ਪਿੰਡ ਵੱਲ ਜਾਂਦੇ ਨੇ। ਜਦੋਂ ਉਸ ਪਿੰਡ ਦੇ ਕੋਲ ਜਾਂਦੇ ਨੇ ਤਾਂ ਉੱਥੇ ਉਹ ਊਠਾਂ ਦੇ ਵਪਾਰੀ ਬਣ ਕੇ ਜਾਂਦੇ ਨੇ ਅਤੇ ਊਠਾਂ ਦੇ ਵਪਾਰੀ ਬਣ ਕੇ ਕਹਿੰਦੇ ਨੇ ਕਿ ਅਸੀਂ ਊਠ ਰਾਜਸਥਾਨ ਤੋਂ ਆਏ ਹਾਂ, ਅਸੀਂ ਊਠ ਖਰੀਦਣ ਜਾਂ ਇਸ ਤਰ੍ਹਾਂ ਕਰਕੇ ਉਹ ਪਿੰਡ ਦੇ ਬਾਹਰ ਬਾਹਰ ਗੇੜੇ ਕੱਢਦੇ ਇੱਕ ਦੋ, ਪਰ ਉਸ ਦੇ ਦੌਰਾਨ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ, ਕਿਉਂਕਿ ਇੰਨਾ ਟਾਈਮ ਹੁੰਦਾ ਨਹੀਂ ਕਿ ਉਹਨਾਂ ਕੋਲ ਕਿ ਹਾਂ ਘਰ ਵਿੱਚ ਵੜ ਸਕਣ ਕਿਸੇ ਦੇ, ਪਰ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਫਿਰ ਇਸ ਤੋਂ ਬਾਅਦ ਫਿਰ ਉਹ ਸੋਚਦੇ ਨੇ, ਉਹ ਸਬਜ਼ੀ ਵਾਲੇ ਬਣਦੇ ਨੇ, ਸਬਜ਼ੀ ਵੇਚਣ ਲੱਗ ਜਾਂਦੇ ਨੇ, ਰੇਹੜੀ ਬਣਾ ਲੈਂਦੇ ਨੇ ਅਤੇ ਉਹਦੇ ਉੱਤੇ ਸਬਜ਼ੀਆਂ ਵਗੈਰਾ ਰੱਖ ਕੇ ਅਤੇ ਉੱਥੇ ਵੇਚਣ ਲੱਗ ਪੈਂਦੇ ਨੇ। ਇਸੇ ਦੌਰਾਨ ਕੀ ਹੁੰਦਾ ਹੈ ਕਿ ਜਿਸ ਘਰ ਵਿੱਚੋਂ ਇੱਕ ਘਰ ਵਿੱਚੋਂ ਲੇਡੀ ਨਿਕਲਦੀ ਹੈ, ਔਰਤ ਨਿਕਲਦੀ ਹੈ, ਸਬਜ਼ੀ ਲੈਣ ਆਉਂਦੀ ਹੈ ਅਤੇ ਸੋਨੂੰ ਉਸ ਨੂੰ ਦੇਖਦੇ ਹੀ ਪਛਾਣ ਜਾਂਦਾ ਹੈ ਅਤੇ ਪਰ ਉਹਨਾਂ ਨੇ ਥੋੜ੍ਹਾ ਜਿਹਾ ਬਹੁਤ ਆਪਦਾ ਭੇਸ ਜਿਹਾ ਬਦਲਿਆ ਹੁੰਦਾ ਹੈ, ਜਿਸ ਕਰਕੇ ਆਰਤੀ ਉਹਨਾਂ ਨੂੰ ਨਹੀਂ ਪਹਿਚਾਣਦੀ ਅਤੇ ਉਹ ਉਹਨਾਂ ਨੂੰ ਪਛਾਣ ਲੈਂਦੇ। ਪਰ ਪਹਿਚਾਣ ਕੀ ਕਰੇ, ਉੱਥੇ ਸਬੂਤ ਚਾਹੀਦੇ ਹੁੰਦੇ ਆ ਪੁਲਿਸ ਦੇ ਕੋਲ ਇਕੱਲਾ ਉਸ ਨੂੰ। ਫਿਰ ਉਹ ਦੋਨੋਂ ਜਾਣੇ ਪੁਲਿਸ ਦੇ ਕੋਲ ਜਾਂਦੇ ਨੇ ਅਤੇ ਇਸ ਤਰ੍ਹਾਂ ਕਹਿੰਦੇ ਨੇ ਕਿ ਜਿਨ ਜਿਹੜੇ ਮਰਡਰ ਕੇਸ ਦੇ ਵਿੱਚ ਅਸੀਂ ਹੈਗੇ ਹਾਂ, ਅਸੀਂ ਫਸੇ ਹੋਏ ਹਾਂ, ਉਹ ਔਰਤ ਤਾਂ ਜਿੰਦਾ ਏ।
ਫਿਰ ਇਸੇ ਤਰ੍ਹਾਂ ਹੀ ਉਹ ਕਹਿੰਦੇ ਨੇ ਅਤੇ ਫਿਰ ਉਹ ਕਹਿੰਦਾ ਹੈ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਕੋਈ ਸਬੂਤ ਵੀ ਹੋਣਾ ਚਾਹੀਦਾ ਹੈ ਕਿ ਉਹਨਾਂ ਦੇ ਸਰਟੀਫਿਕੇਟ ਵੀ ਕੋਈ ਹੋਣੇ ਚਾਹੀਦੇ ਨੇ। ਫਿਰ ਉਹ ਦੋਵਾਂ ਜਾਣੇ ਸੋਚਦੇ ਨੇ ਅਤੇ ਉਹ ਜਿਵੇਂ ਆਪਣੀਆਂ ਸਰਕਾਰੀ ਸਕੀਮਾਂ ਕਾਫੀ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸ਼ੌਚਾਲਿਆ ਦੇ ਕਹਿ ਸਕਦੇ ਜਾਂ ਹੋਰ ਕਾਫੀ ਆਉਂਦੀਆਂ ਰਹਿੰਦੀਆਂ ਨੇ, ਜਿਸ ਕਰਕੇ ਉਹ ਦੋਵੇਂ ਜਾਣੇ ਇੱਕ ਹੋਰ ਦੋਸਤ ਦੀ ਹੈਲਪ ਲੈਂਦੇ ਨੇ ਅਤੇ ਉਸ ਨੂੰ ਬਣਾ ਕੇ ਭੇਜਦੇ ਨੇ ਕਿ ਕੋਈ ਵੀ ਸਰਕਾਰੀ ਚੀਜ਼ ਬਣਾ ਕੇ ਭੇਜ ਦਿੰਦੇ ਨੇ ਕਿ ਸਰਕਾਰੀ ਕਾਗਜ਼ ਵਗੈਰਾ ਲੈ ਕੇ ਤੂੰ ਜਾ ਉਸਦੇ ਘਰੇ ਅਤੇ ਉਹਨਾਂ ਨੂੰ ਕਹੋ ਕਿ ਨਾ ਕਿ ਤੁਹਾਡੇ ਕਾਗਜ਼ ਪੱਤਰ ਚਾਹੀਦੇ ਨੇ ਅਤੇ ਤੁਹਾਡੇ ਸਰਕਾਰੀ ਪੈਸੇ ਆਉਣੇ ਆ ਜਾਂ ਕੋ ਕਮਰਿਆਂ ਦੇ ਪੈਸੇ ਆਉਣੇ ਜਾਂ ਇਸ ਤਰ੍ਹਾਂ ਕਰਕੇ ਤੁਸੀਂ ਕਹਿ ਦੇਣਾ। ਉਹ ਫਿਰ ਉੱਥੇ ਜਾਂਦਾ ਅਤੇ ਉਹ ਉਸ ਤਰ੍ਹਾਂ ਹੀ ਕਹਿੰਦਾ ਹੈ ਅਤੇ ਉਹ ਉਹਨਾਂ ਦੇ ਜਿਹੜੇ ਘਰ ਦੇ ਮਰਦ ਹੁੰਦੇ ਨੇ, ਉਹ ਆਪਦਾ ਆਧਾਰ ਕਾਰਡ ਵਗੈਰਾ ਦੇ ਦਿੰਦੇ ਨੇ ਅਤੇ ਔਰਤਾਂ ਦਾ ਨਹੀਂ ਦਿੰਦੇ। ਉਹ ਕਹਿੰਦੇ ਆ ਕਿ ਨਹੀਂ, ਇਸ ਯੋਜਨਾ ਦੇ ਵਿੱਚ ਔਰਤਾਂ ਦੇ ਵੀ ਲੱਗਣੇ ਆ ਅਤੇ ਫਿਰ ਉਹ ਔਰਤਾਂ ਦਾ ਔਰਤਾਂ ਦੇ ਵੀ ਦਿੰਦੇ ਨੇ ਅਤੇ ਫਿਰ ਜਿਸ ਵਿੱਚ ਆਰਤੀ ਦਾ ਵੀ ਇੱਕ ਪ੍ਰੂਫ ਹੋ ਜਾਂਦਾ ਹੈ, ਇੱਕ ਆਧਾਰ ਕਾਰਡ ਦੇ ਕਹਿ ਸਕਦੇ ਹਾਂ ਜਾਂ ਉਸਦੇ ਵੀ ਹੁੰਦੇ ਨੇ। ਫਿਰ ਉਹ ਲੈ ਕੇ ਉਹ ਜਦੋਂ ਜਾਂਦੇ ਨੇ ਵਰਿੰਦਾਵਨ ਪੁਲਿਸ ਦੇ ਕੋਲ, ਫਿਰ ਪੁਲਿਸ ਉਹਨਾਂ ਨੂੰ ਸੀਰੀਅਸ ਲੈਂਦੀ ਹੈ ਅਤੇ ਫਿਰ ਉਹ ਇੱਧਰ ਜਿਹੜਾ ਮਹਿੰਦੀਪੁਰ ਦੇ ਬਾਅਦ ਵਿੱਚ ਤਾਂ ਗਿਆ ਸੀ, ਫਿਰ ਵਰਿੰਦਾਵਨ ਦੇ ਜਿਹੜੇ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਨੇ ਮਹਿੰਦੀਪੁਰ ਵਾਲੇ ਕਿ ਹਾਂ, ਇਸ ਤਰ੍ਹਾਂ ਤੁਹਾਡੇ ਕੇਸ ਏ, ਉਹ ਤੁਸੀਂ ਮਰਡਰ ਦਾ ਤੁਹਾਡੇ ਕੇਸ ਚੱਲ ਰਿਹਾ ਅਤੇ ਉਹਦੇ ਜਿਸ ਦਾ ਮਰਡਰ ਹੋਇਆ ਹੈ ਉਹ ਜਿੰਦਾ ਹੈ ਅੱਜ ਵੀ ਅਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਹੈਗੇ ਨੇ। ਅਤੇ ਫਿਰ ਉਹ ਦੁਬਾਰਾ ਫਿਰ ਛਾਣਬੀਣ ਸ਼ੁਰੂ ਕਰਦੀ ਹੈ, ਕਿਉਂਕਿ ਉਹਨਾਂ ਨੂੰ ਖਤਰਾ ਹੁੰਦਾ ਕਿ ਕਿਤੇ ਮੀਡੀਆ ਵਿੱਚ ਕੇਸ ਨਾ ਆ ਜਾਏ, ਕਿ ਜਿਵੇਂ ਦੂਸਰੇ ਥਾਣੇ ਵਿੱਚ ਜਾ ਸਕਦਾ ਅਤੇ ਹੁਣ ਕਿਤੇ ਥਾਣ ਜਾਂ ਮੀਡੀਆ ਅੱਗੇ ਨਾ ਆ ਜਾਣ ਜਾਂ ਇਸ ਤਰ੍ਹਾਂ ਉਹਨਾਂ ਨੂੰ ਖਤਰਾ ਬਣ ਜਾਂਦਾ। ਫਿਰ ਉਹ ਛਾਣਬੀਣ ਕਰਦੇ ਨੇ, ਫਿਰ ਉਹ ਆਰਤੀ ਨੂੰ ਲੈ ਕੇ ਆਉਂਦੇ ਨੇ। ਜਦੋਂ ਆਰਤੀ ਨੂੰ ਲੈ ਕੇ ਆਉਂਦੇ, ਆਰਤੀ ਨਹੀਂ ਮੰਨਦੀ ਕਿ ਹਾਂ ਕਿ ਮੈਂ ਉਹ ਹੀ ਹਾਂ। ਉਹ ਪਹਿਲਾਂ ਤਾਂ ਮਨਾ ਨਾ ਨਾ ਕਰਦੀ ਏ। ਫਿਰ ਉਸ ਦੇ ਪਿਤਾ, ਉਸ ਦੇ ਭਰਾ ਨੂੰ, ਉਸ ਦੀ ਮਾਤਾ ਨੂੰ ਬੁਲਾਇਆ ਜਾਂਦਾ ਹੈ ਅਤੇ ਉਹ ਫਿਰ ਪਹਿਚਾਣ ਲੈਂਦੇ ਨੇ ਅਤੇ ਜਦੋਂ ਉਸ ਦੇ ਪਿਤਾ ਨੂੰ ਬੁਲਾਇਆ ਜਾਂਦਾ ਹੈ ਤਾਂ ਉਹ ਵੀ ਮਨਾ ਕਰ ਦਿੰਦਾ। ਫਿਰ ਪੁਲਿਸ ਵਾਲੇ ਉਹਨਾਂ ਨੂੰ ਕਹਿੰਦੇ ਨੇ ਕਿ ਹਾਂ, ਅਸੀਂ ਤੁਹਾਡਾ ਡੀ ਐਨ ਏ ਟੈਸਟ ਕਰਵਾਉਂਦੇ ਹਾਂ ਅਤੇ ਪਤਾ ਲੱਗ ਜਾਏਗਾ। ਫਿਰ ਉਸ ਦਾ ਬਾਪ ਵੀ ਮੰਨ ਜਾਂਦਾ ਹੈ ਕਿ ਹਾਂ ਕਿ ਉਹ ਪਹਿਲਾਂ ਤਾਂ ਮਨਾ ਕਰ ਦਿੰਦਾ ਟੈਸਟ ਦੇਣ ਤੋਂ, ਫਿਰ ਉਹ ਮੰਨ ਜਾਂਦਾ। ਫਿਰ ਉਹ ਆਰਤੀ ਵੀ ਮੰਨ ਜਾਂਦੀ ਹੈ ਕਿ ਹਾਂ ਕਿ ਉਹ ਮੈਂ ਹੀ ਹਾਂ। ਅਤੇ ਫਿਰ ਉਹ ਪੁੱਛਦੇ ਨੇ ਕਿ ਤੁਸੀਂ ਇਸ ਤਰ੍ਹਾਂ ਉਸ ਦੇ ਨਾਲ ਕਿਉਂ ਕੀਤਾ ਗਿਆ ਜਿਹੜਾ ਉਸ ਦਾ। ਫਿਰ ਉਹਨਾਂ ਦੇ ਬਾਪ ਨੂੰ ਜਦੋਂ ਉਹ ਮੰਨ ਜਾਂਦੇ, ਫਿਰ ਬਾਪ ਨੂੰ ਘਰ ਭੇਜਿਆ ਜਾਂਦਾ ਅਤੇ ਆਰਤੀ ਜਾਂ ਮਾਂ ਬਾਪ ਨੂੰ ਸਾਰਿਆਂ ਨੂੰ ਘਰ ਭੇਜ ਦਿੱਤਾ ਜਾਂਦਾ ਅਤੇ ਆਰਤੀ ਨੂੰ ਬੁਲਾਇਆ ਜਾਂਦਾ। ਜਦੋਂ ਆਰਤੀ ਨੂੰ ਬੁਲਾਇਆ ਜਾਂਦਾ ਹੈ ਅਤੇ ਆਰਤੀ ਤੋਂ ਪੁੱਛਤਾਛ ਕੀਤੀ ਜਾਂਦੀ ਕਿ ਤੂੰ ਇਸ ਤਰ੍ਹਾਂ ਕਿਉਂ ਕੀਤੀ। ਫਿਰ ਉਹ ਕਹਾਣੀ ਦੱਸਦੀ ਹੈ ਕਿ ਮੈਂ ਇਸ ਨਾਲ ਪਿਆਰ ਕਰ ਬੈਠੀ, ਫਿਰ ਮੈਂ ਵਿਆਹ ਕਰਵਾਇਆ, ਇਸ ਦੇ ਘਰ ਦੀ ਕੰਡੀਸ਼ਨ ਬਹੁਤ ਹੀ ਖਰਾਬ ਸੀ, ਇਹ ਮੇਰੇ ਕੁਝ ਵੀ ਪੂਰਾ ਨਹੀਂ ਕਰ ਸਕਦਾ ਸੀ, ਚਾਅ ਸ਼ੌਂਕ ਪੈਸਾ ਕੁਝ ਵੀ ਨਹੀਂ ਸੀ। ਇਸ ਕਰਕੇ ਮੈਂ ਘਰ ਛੱਡ ਕੇ ਫਿਰ ਮੈਂ ਇਸ ਨੂੰ ਛੱਡ ਕੇ ਫਿਰ ਇਹ ਜਿੱਥੇ ਹੁਣ ਮੈਂ ਵਿਆਹ ਕਰਵਾਇਆ ਉਹ ਉੱਥੇ ਮੈਂ ਵਿਆਹ ਕਰਵਾ ਲਿਆ ਉਸ ਉਹਨਾਂ ਦਿਨਾਂ ਵਿੱਚ ਹੀ ਅਤੇ ਮੇਰੀ ਉਹ ਵਧੀਆ ਮੇਰਾ ਘਰ ਵਾਲਾ ਹੈ ਕਿ ਮੈਨੂੰ ਹਰੇਕ ਚੀਜ਼ ਮੇਰੀ ਡਿਮਾਂਡ ਪੂਰੀ ਕਰਦਾ ਹੈ ਜਾਂ ਮੇਰੀ ਲਾਈਫ ਵਧੀਆ ਬਹੁਤ ਵਧੀਆ ਹੈ। ਇਸ ਕਰਕੇ ਉਹਨੇ ਕਿਹਾ ਕਿ ਤੂੰ ਸੱਚ ਕਿਉਂ ਨਹੀਂ ਦੱਸਿਆ? ਉਹ ਕਹਿੰਦੇ ਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਸੋਨੂੰ ਇਸ ਤਰ੍ਹਾਂ ਜੇਲ੍ਹ ਵਿੱਚ ਹੈ, ਜਾਂ ਨਾਲੇ ਪਤਾ ਵੀ ਹੋਵੇਗਾ ਅਤੇ ਆਂਹਦੀ ਮੈਨੂੰ ਜਦੋਂ ਪਤਾ ਲੱਗਾ ਉਦੋਂ ਮੈਨੂੰ ਇਹ ਸੀ ਕਿ ਹਾਂ।
ਕਿ ਜੇ ਮੈਂ ਉਹਨਾਂ ਜੇ ਮੈਂ ਆਪਦੇ ਘਰ ਵਾਲੇ ਨੂੰ ਦੱਸਦੀ ਹਾਂ ਕਿ ਹਾਂ, ਇਹ ਇਸ ਤਰ੍ਹਾਂ ਇਸ ਤਰ੍ਹਾਂ ਬੰਦਾ ਹੈ, ਤਾਂ ਫਿਰ ਮੇਰਾ ਉਹ ਮੈਰਿਜ ਖਰਾਬ ਹੁੰਦੀ ਸੀ। ਇਸ ਕਰਕੇ ਮੈਂ ਉਸ ਬਾਰੇ ਨਹੀਂ ਦੱਸਿਆ। ਜਦੋਂ ਉਸਦੇ ਪਿਤਾ ਨੂੰ ਪਕੜਿਆ ਜਾਂਦਾ ਹੈ, ਉਦੋਂ ਨੂੰ ਉਹ ਭੱਜ ਜਾਂਦਾ, ਫਰਾਰ ਹੋ ਜਾਂਦਾ ਹੈ ਅਤੇ ਉਸ ਦੇ ਪਿਤਾ ਨੂੰ ਜਦੋਂ ਪੁੱਛਣ ਦਾਸ਼ ਕਰਨੀ ਹੁੰਦੀ ਹੈ ਕਿ ਪਹਿਲੀ ਜਿਹੜੀ ਲਾਸ਼ ਸੀ ਉਹ ਕੌਣ ਹੈ ਅਤੇ ਉਹ ਕਿੱਥੇ ਆ, ਅਤੇ ਉਹ ਉਸ ਤੋਂ ਪਹਿਲਾਂ ਹੀ ਫਰਾਰ ਹੋ ਕੇ ਕਿਸੇ ਦੇਸ਼ ਵਿੱਚ ਗਿਆ ਚਲਿਆ ਸੀ। ਇਸ ਕਰਕੇ ਉਸ ਬਾਰੇ ਹੁਣ ਹਾਲੇ ਤੀਕਰ ਉਹ ਕੇਸ ਚੱਲਦਾ ਹੀ ਪਿਆ ਹੈ। ਅਤੇ ਪਰ ਆਰਤੀ ਹੁਣ ਅਜੇ, ਕਿਉਂਕਿ ਉਹਨੇ ਕੀਤੀ ਸੀ ਨਾ ਪਹਿਚਾਣ, ਅਤੇ ਫਿਰ ਉਸਦੇ ਬਾਪ ਨੇ ਹੀ ਸਾਰਾ ਕੁਛ ਦੱਸਣਾ ਸੀ ਕਿ ਹਾਂ ਕੌਣ ਸੀ ਜਾਂ ਉਹਦਾ ਮਰਡਰ ਕਿਹਨੇ ਕੀਤਾ ਜਾਂ ਕਿਸ ਤਰ੍ਹਾਂ ਨਾ, ਅਤੇ ਉਸ ਬਾਰੇ ਕੁਝ ਵੀ ਨਹੀਂ ਦੱਸਿਆ। ਅਤੇ ਫਿਰ ਇਸ ਤਰ੍ਹਾਂ ਉਹਨਾਂ ਦੋਵਾਂ ਦੀ ਜ਼ਿੰਦਗੀ ਇੱਕ ਸਿਰਫ ਉਹਦੀ ਇੱਕ ਚੁੱਪੀ ਦੇ ਕਰਕੇ ਉਹਨਾਂ ਦੋਵਾਂ ਜਾਣਿਆਂ ਦਾ ਪਰਿਵਾਰ, ਪਰ ਉਹਨਾਂ ਨੇ ਫਿਰ ਆਪਦੇ ਜਿਹੜੇ ਪੁਲਿਸ ਨੇ ਬੇਗੁਨਾਹੀ ਦੇ ਉਹਨਾਂ ਦੇ ਇਲਜ਼ਾਮ ਉਹਨਾਂ ਦੇ ਮੱਥੇ ਤੋਂ ਲਾਹ ਦਿੱਤਾ ਅਤੇ ਉਹ ਉਹਨਾਂ ਦਾ ਬੇਗੁਨਾਹੀ ਹੀ ਸਬੂਤ ਹੋ ਗਈ, ਜਿਸ ਕਰਕੇ ਉਹਨਾਂ ਨੇ ਆਪਦਾ ਹੀ ਲਾਈਫ ਨੂੰ, ਆਪਦੀ ਜ਼ਿੰਦਗੀ ਨੂੰ ਬਚਾ ਲਿਆ, ਜਿਹੜੀ ਬਾਕੀ ਜੇਲ੍ਹ ਵਿੱਚ ਗੁਜ਼ਰਨੀ ਸੀ ਜਾਂ ਜ਼ਮਾਨਤਾਂ 'ਤੇ ਪੈਸਾ ਜੋ ਵੀ ਸੀ, ਉਸ ਚੀਜ਼ ਨੂੰ ਬਚਾ ਲਿਆ। ਇਸੇ ਤਰ੍ਹਾਂ ਹੀ ਇਹ ਕਹਾਣੀ ਦਾ ਐਂਡ ਹੁੰਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਕਹਾਣੀ ਬਾਰੇ ਕਿ ਕਿੱਡੀ ਘਟੀਆ ਸੋਚ ਅੱਜ ਕੱਲ੍ਹ ਲੋਕਾਂ ਦੀ, ਕਿ ਨਿੱਕੀ ਨਿੱਕੀ ਗੱਲ 'ਤੇ ਆਪਾਂ ਇੰਨਾ ਵੱਡੀ ਅਗਲੇ ਨੂੰ ਸਜ਼ਾ ਦੇ ਦਿੰਦੇ ਹਾਂ ਕਿ ਜਿਸ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਅਤੇ ਤੁਸੀਂ ਦੱਸਿਆ ਨਾ ਹੈ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਇਹ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਸਟੋਰੀ ਦੇ ਨਾਲ, ਅਤੇ ਧੰਨਵਾਦ ਜੀ।